ਕੀ ਹੈ ਜੀ ਪੁਰਾ ਮਾਮਲਾ ਇੱਕ ਜੀ ਫੇਕ ਫੇਕ ਜਿਹੜੇ ਸਰਟੀਫିକੇਟਸ ਤੇ ਸਟੈਂਪਿੰਗ ਬਣਾਉਣ ਵਾਲੇ ਜਿਹੜਾ ਗੋ ਦਾ ਦਾ ਪਾਸ ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਕੀਤਾ ਗਿਆ ਹੈ ਜਲੰਧਰ ਪੁਲਿਸ ਦੀ ਜਿਹੜੀ ਪੀਐਸ ਸਦਰ ਦੀ ਜਿਹੜੀ ਟੀਮ ਹੈ ਜਿਆ ਇਸਪੀ ਕੈਂਟ ਦੇ ਸੁਪਰਵੀਜ਼ਨ ਹੇਠ ਜਿਨ੍ਹਾਂ ਨੇ ਬਹੁਤ ਹੀ ਬੜੀਆ ਕੰਮ ਕੀਤਾ ਹੈਗਾ ਜਿਹਦੇ ਚ ਅਸੀਂ ਜਿਹੜੇ ਦੋ ਬੰਦੇ ਹੈਗੇ ਪੁਸ਼ਕਰ ਅਤੇ ਵਰਿੰਦਰ ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਹੈਗਾ ਇਹਨਾਂ ਕੋਲੋਂ 196 ਫੇਕ ਸਟੈਂਪਸ ਫੇਕ ਡਿਗਰੀਜ਼ 53 stamps, passport, laptop, printer, machine, फेक ਸਟੈਂਪਸ 16 ਪਾਸਪੋਰਟ 6 ਲੈਪਟਾਪ 3 ਪ੍ਰਿੰਟਰ 1 ਸਟੈਂਪ ਮੇਕਿੰਗ ਮਸ਼ੀਨ ਅਤੇ 8 ਮੋਬਾਈਲ ਫੋਨ ਹਨ ਅਸੀਂ ਇਹਨਾਂ ਤੋਂ ਸੀਚ ਕੀਤੇ ਲਏ ਆ ਦੇਖੀ ਬੇਸਿਕਲੀ ਜਿੰਨੇ ਵੀ ਐਜੂਕੇਸ਼ਨ ਇੰਸਟੀਟਿਊਟਸ ਦੇ ਡਾਕਟਰ ਹੈਗੇ ਬੈਂਕਸ ਹੈਗੇ ਸੀਏਸ ਹੈਗੇ ਵਟ ਏਵਰ ਜਿਹੜੇ ਹੈਗੇ professionl ਜਿਹੜੇ ਹੈਗੇ ਜਿਹਨੂੰ ਡਿਗਰੀਜ਼ ਹੈ ਅਤੇ ਜਿਹੜੇ ਡਾਕੂਮੈਂਟੇਸ਼ਨ ਹੈ ਆ ਪੀਕਲੀ ਇੱਕ ਜਿਹੜੇ ਹੈਗੇ ਕਰਦੇ ਹੈਗੇ ਇਨਾਂ ਤੋਂ ਜਿਹੜਾ ਇਨਕਰੀਮੈਂਟ ਮਿਨਟਿੰਗ ਮਟੀਰੀਅਲ ਜਿਹੜਾ ਆਗਮਦ ਹੋਇਆ ਹੈਗਾ ਅਸੀਂ ਫਿਰ ਸਿਕਸ ਲਈ ਦੇਖਣੇ ਹੈਗੇ ਔਰ ਅਜੇ ਚ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ ਕਿਉਂਕਿ ਮੈਟਰ ਬੜਾ ਸੀਰੀਅਸ ਹੈਗਾ ਤੋਂ ਇਹਨੂੰ ਦੇਖ ਕੇ ਅੱਗੇ ਜਿਹੜੀ ਫਰਦਰ ਹੈਗੀ ਇਹਨਾਂ ਲਈ ਅਸੀਂ ਅੱਜ ਇਹਨਾਂ ਤੋਂ ਫਰਦਰ ਪੁਲਿਸ ਰਿਮਾਨ ਤੇ ਲੈਂਡ ਦੀ ਅਸੀਂ ਜਿਹੜੀ ਰਿਕਵੈਸਟ ਦੇਵਾਂਗੇ ਹਨ ਇਹਨਾਂ ਤੋਂ ਬੈਠੇ ਹੋ। ਸਾਨੂੰ ਤਾਂ ਪਹਿਲੇ ਹੀ ਕੋਈ ਮਾਮਲਾ ਦਰਜ ਦਿਖੋ ਜੀ ਅਦੇ ਚ ਜਿਹੜਾ ਪੁਸ਼ਪ ਗੋਇਲ ਹੈ ਉਹਦੇ ਚ ਦੋ ਪਰਚਾ ਪਹਿਲਾਂ ਦਰਜ ਹੈਗਾ। ਦ ਪ੍ਰੀਵੀਅਸ ਐਫ ਆਈ ਆਰ ਇੱਕ ਐਫ ਆਈ ਆਰ ਡਿਵੀਜ਼ਨ ਨੰਬਰ 7 ਕਮਿਸਟੇਟ ਪੁਲਿਸ ਦਿਲੰਦਰਦੀ ਹੈਗੀ। ਉਹ ਵੀ ਸੇਮ ਅੰਡਰ ਸੈਕਸ਼ਨ 420 469 468 ਫੌਜਰੀ ਅਤੇ ਚੀਟਿੰਗ ਤੋਂ ਰਿਲੇਟਡ ਹੈ। ਆਦਰ ਜਿਹੜੀ ਐਫ ਆਈ ਆਰ ਹੈ ਉਹ ਪੀ ਐਸ ਬਰਨਾਲਾ ਸਿਟੀ ਦੀ ਹੈਗੀ। ਉਹਦੇ ਚ ਵੀ 400 ਬੀਸੀ ਦਾ ਦਰਜ ਆਏਗਾ। ਇੱਕ ਪਰਚਾ ਇਹਦੇ ਚ ਦਰਜ ਹੈਗਾ। ਦੂਜੇ ਦੀ ਐਜ ਆਫ ਨੋ ਪ੍ਰੀਵੀਅਸ ਕ੍ਰਿਮੀਨਲ ਸਟਰੀ ਨਹੀਂ ਪਾਈ ਗਈ। ਫਿਰ ਸਟੈਂਪਸ ਨੂੰ ਗ मिलिए बैंक वगैरह दी कोई बैंक ਦਾ ਮੁਲਾਜ਼ਮ ਜਾਂ ਹੋਰ ਸਰਕਾਰੀ ਮੁਲਾਜ਼ਮ ਕੋਈ 빈 ਬੋਲ ਰਹਾ ਹੈ ਇਸ ਵਿੱਚ ਇਹ ਬੜਾ ਹੀ ਸੀਰੀਅਸ ਲੂ ਹੈ ਐਂਡ ਸੀਰੀਅਸ ਮੈਟਰ ਹੈ ਇਸ ਵਿੱਚ ਮੋਟਾਇਵ ਜੋ ਵੀ ਇਸ ਵਿੱਚ ਇਨਵੋਲ ਹੋਗਾ ਹਮੋਂ ਸਭ ਕੋ ਇਸ ਦਾ ਟਾਈਪ ਕਿਧਰਦਰਸੀ ਪਬਲਿਕ ਨਾ ਦਿਖਾ ਦੇਖੋ ਜੀ ਅਭੀ ਤੋਂ ਅਸੀਂ ਅਰੈਸਟ ਕੀਤਾ ਹੈਗਾ এজ ਆਫ ਨੋ ਇਨਵੈਸਟੀਗੇਸ਼ਨ ਜਿਹੜੀ ਹੈਗੀ ਫਰਦਰ ਤਫਤੀਸ਼ ਬਾਕੀ ਹੈ ਨਾ ਇਹਨਾਂ ਦੇ ਐਡਵੋਕੇਸ਼ਨ ਦੇ ਕੇ ਜਿਹੜੀ ਇਹਨਾਂ ਦੀ ਮੋਡਸ ਆਪਰੇਂਡੀ ਹੈਗੀ ਉਹ ਕਿਹੜੇ ਕਿਹੜੇ ਬੰਦੇ ਕੌਣ ਕੌਣ ਇਨਵੋਲ ਹੈ ਹੈਗਾ ਔਰ ਕਿਸ ਤਰੀਕ ਕਿਸ ਡੈਫਨਲ ਇਹ ਗਿਵੋ ਕੰਮ ਕਰਦਾ ਸੀ ਉਹ ਅਸੀਂ ਇਸ ਜੀ ਦਾ ਪਤਾ ਲਗਾ